ਹੋਰ ਗਾਇਜ਼, ਕੀ ਹਾਲ ਹੈ? ਠੀਕ ਠਾਕ ਹੋ ਸਾਰੇ? ਹੋਰ ਠੀਕ ਹੀ ਹੋਵੋਗੇ। ਹਾਂਜੀ, ਹੋਰ ਮੈਡਮ ਜੀ, ਕੀ ਹਾਲ ਨੇ ਤੁਹਾਡੇ? ਮੈਡਮ ਜੀ, ਓ ਮੈਡਮ ਜੀ, ਕੀ ਕਰਦੇ ਤੁਸੀਂ? ਏ ਹੱਥ ਮੂੰਹ ਚੋਂ ਕੱਢ, ਏ ਹੱਥ ਮੂੰਹ ਚੋਂ ਕੱਢ। ਹਾਂ, ਦੇਖੋ ਜੀ, ਕਣੀ ਸੌਂਦੀ ਰਾਤਾਂ ਨੂੰ। ਆਹ ਦੇਖੋ, ਟੀਵੀ ਚੱਲਣ ਡਿਆ, ਟੀਵੀ ਮਜ਼ੇ ਨਾਲ ਦੇਖਿਆ ਜਾ ਰਿਹਾ, ਪੂਰਾ ਮਜ਼ੇ ਨਾਲ ਟੀਵੀ ਦੇਖ ਹੋ ਰਿਹਾ। ਆਹ ਦੇਖੋ, ਬੈਠੀ ਦੇਖਣ ਡੇ। ਕੁਰਸੀਆਂ ਛੱਡ ਦੇ ਨੀ, ਕੁਰਸੀਆਂ ਛੱਡ, ਚੱਲ ਕੁਰਸੀਆਂ ਛੱਡ, ਕੁਰਸੀਆਂ ਛੱਡ। ਆਹ ਨਵੀਂ ਸਟਿੱਕ ਲਿਆਂਦੀ ਵੀਡੀਓ ਬਣਾਉਣ ਵਾਲੀ, ਬਲੌਗਰ ਵਾਲੀ। ਪਿਆਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਜੀ, ਇੰਨੀ ਮਿਹਨਤ ਹੋਣ ਡਈ ਤੇ।
ਮੈਨੂੰ ਤਾਂ ਹੈ ਪਾਪਾ, ਮੈਨੂੰ
ਆਹ ਦੇਖ ਲਾ, ਤੂੰ ਦੇਖ ਲਾ, ਲੈ ਤੂੰ ਦੇਖ, ਚੂਹੇ ਦੇਖ ਤੂੰ। ਆ ਚੱਲੇ ਮੈਡਮ ਹੁਣ ਕੱਪੜੇ ਧੋਣ।
ਚਾਦਰ ਵਾਲੀ ਚੱਪ।
ਹਾਂ,
ਚੱਲ।
ਗਈ ਕੱਪੜੇ ਧੋਣ।
ਆ ਚਾਦਰ ਵਾਲੀ ਚੱਪਲ।
ਹੂੰ,
ਕੋਠੇ
ਚੱਲ ਚੱਲ, ਤੁਰ ਗਾ। ਹਾਂ, ਕੰਮ ਕੀ ਕਰਨ ਲੱਗੀ? ਜਾ ਤੂੰ ਜਾ।
ठीक है मम्मी। अरे चल भाग यहाँ से, भाग, चल निकल, भाग भाग।
ਹੋਰ ਜੀ ਮੰਤੂ ਫਤਿਹ।
ਬਲੌਗ ਬਣਾਉਣਾ, ਬਲੌਗ ਬਣਾਉਣਾ।
ये लो भैया केक, मिठाई लेके आ।
ਵਲੌਗ ਹੀ ਇਹ, ਹੋਰ ਕੀ ਇਹ ਹੁਣ ਪਤਾ ਲੱਗਦਾ। ਚੁੱਪ।
थक जाता हूँ।
ਚੂਚਾ ਸਾਡਾ ਦੇਖੋ ਕੀ ਕਰਦਾ ਜੀ। ਕਿ ਹੈਲੋ ਗਾਇਜ਼।
ਹੈਲੋ ਗਾਇਸ, ਮੈਂ ਜਾ ਰਹਾ ਹੂੰ।
ਯਾ ਹਾਏ ਟੱਟੀ ਸ ਮੇਰੇ ਵੱਲ ਨਾ ਲਿਆ ਜਰਾ। ਹਾਂ, ਤੇ ਸੁਣਦਾ ਨਹੀਂ।
ਟੀਵੀ ਬੰਦ ਕਰਤਾ ਮੰਤੂ ਦਾ।
ਉਹ ਨਹੀਂ ਕਹਿੰਦਾ ਤੁਸੀਂ ਕਿੱਥੇ ਜਾਣਾ ਵਾ? ਅੱਗ ਲੱਗੀ ਬਲੌਗ ਬਣਾਉਣ।
ਅਸੀਂ ਕਿੱਥੇ ਜਾਣਾ? ਹੂੰ, ਦੇਖੋ ਜੀ, ਲੈ ਟੋਪੀ ਕਿੱਦਾਂ ਪਾਤੀ ਉਹਦੇ,
ਏਦਾਂ ਭਾਈ।
ਕਿੱਦਾਂ ਪਾਈ ਟੋਪੀ? ਇਹ ਲੈ, ਕਿੱਦਾਂ ਕਿੱਦਾਂ ਮੰਤੂ, ਕਿੱਦਾਂ? ਓਏ ਓਏ, ਏਦਾਂ ਕਰ ਹੁਣ, ਏਦਾਂ ਕਰ,
ਪਾਪਾ, कहाँ जा रहे हो?
ਦੂਰੋਂ ਖੜ ਗਈ ਹੋ ਕੇ ਏਦਾਂ ਕਰ।
तेरी दूसरी मम्मी से मिलने जा रहा हूँ।
मम्मी को बताऊं?
ਹੂੰ,
में तेरा बहुत बड़ा हाथ है।
ਕੀ ਆਇਆ ਉੱਪਰੋਂ? ਲਫਾਫਾ।
ਗੋਰਾ ਆ।
ਨਾ ਚਲਾਈ ਜਾ ਬਾਰ ਬਾਰ।
ਉਹ ਬੰਦ ਕਰ ਦੇ, ਤੂੰ ਚਲਾ ਦੇਣੀ, ਟੀਵੀ ਖਰਾਬ ਕਰਨਾ ਵਾ।
ਨਹੀਂ ਹੋਰ ਕੋਈ।
ਹੈਂ?
ਵਿਹਲੇ ਜੇ ਐ ਤਾਂ ਛੁੱਟੀਆਂ ਨਹੀਂ ਹੋ ਜਾਂਦੀ ਤੁਹਾਨੂੰ।
ਏਦਾਂ ਕਰ ਮੈਂ ਤੂੰ
ਆ ਦਿਮਾਗ ਖਾਣ ਨੂੰ।
ਦੇਖ ਏਦਾਂ। ਹਾਂ, ਉਦਾਂ ਹੀ ਕਰ, ਉਦਾਂ ਹੀ ਕਰ, ਉਦਾਂ ਹੀ ਕਰ, ਏਦਾਂ ਕਰ।
ਤੁਹਾਡਾ।
ਹਾਂ, ਕਰਕੇ ਦੇਖ। ਹਾਂ, ਠੀਕ ਆ, ਓਕੇ ਆ ਪੂਰੀ ਰਿਪੋਰਟ। ਚੂਹਾ ਸਾਡਾ ਦੇਖੋ ਜੀ। ਆਪਾਂ ਵੀ ਆ ਜਾਈਏ ਫਿਰ ਵਲੌਗ 'ਚ। ਲਓ ਜੀ, ਅਸੀਂ ਵੀ ਆ ਗਏ। ਲਓ ਜੀ,
ਆ ਜਾ ਮੈਂ ਕਿਹਾ ਚਲਾ ਕੇ ਬਣਾਉਂਦਾ ਹੈ ਤੇ ਪਰੇ ਦਾ ਐ ਰੇ ਧਿਆਨ ਨਾਲ ਕੋਈ
ਸਵਾਦ ਕਿੱਥੇ ਆ?
ਮਾਂ ਕਵਾਂਗੇ।
ਆ ਸਾਡੀ ਪੂਰੀ ਲੋਕੇਸ਼ਨ ਘਰ ਦੀ। ਆ ਦੇਖੋ, ਮੈਨੂੰ ਕੱਪੜੇ ਧੋ ਰਹੀ। ਹੂੰ, ਚੂਹਾ ਸਾਡਾ। ਹਾਂ, ਮਨ ਤੋਂ ਟੀਵੀ ਦੇਖਣ ਡਈ ਜੇ, ਮੂੰਹ ਤੇ ਟੀਵੀ ਦੇਖਦੀ ਜੇ।
ਦੋਵੇਂ ਆਉਂਦੀ ਆ। ਚੱਲ।
ਚੱਲ ਜਾਂਦੇ ਆਪਾਂ, ਚੱਲਦੇ ਆ। ਕੋਈ ਨਹੀਂ, ਤਾਦੀ ਕਾਹਲੀ ਤੈਨੂੰ, ਤਾਦੀ ਕਾਹਲੀ ਪਈ ਹੈ ਤੈਨੂੰ? ਪੀਤੋ ਘਰ ਹੀ ਜਾਣਾ ਮੈਂ, ਚੱਲ ਜੀ, ਕੋਈ ਨਹੀਂ। ਕਿੱਥੇ ਜਾਣਾ ਵਾ? ਪੀਤੋ ਘਰ।